ਗੁਰੂ ਗੋਬਿੰਦ ਸਿੰਘ ਜੀ ਦੇ ਵਿਆਹਾਂ ਦੀ ਗੱਲ ਬੜੀ ਹੀ ਭੰਬਲ ਭੂਸਿਆਂ ਵਾਲੀ ਹੈ। ਗੁਰੂ ਜੀ ਦੇ ਜੀਵਨ ਬਾਰੇ ਜਿੰਨੀਆਂ ਵੀ ਲਿਖਤਾਂ ਪੰਜਾਬੀ ਵਿੱਚ ਮਿਲਦੀਆਂ ਹਨ, ਉਹਨਾਂ ਵਿੱਚੋਂ ਕੋਈ ਵੀ ਭਰੋਸੇਯੋਗ ਅਤੇ ਇਤਿਹਾਸਕਾਰ ਮਹੱਤਤਾ ਰੱਖਣ ਵਾਲੀ ਨਹੀਂ ਹੈ। ਜਿਸ ਤਰੀਕੇ ਨਾਲ ਇਹਨਾਂ ਲਿਖਤਾਂ ਵਿੱਚ ਗੁਰੂ ਜੀ ਦੇ ਵਿਆਹ ਕਰਵਾਏ ਗਏ ਹਨ, ਉਹ ਨਾ ਤਰਕ ਦੇ ਆਧਾਰ ਤੇ ਹੈ ਅਤੇ ਨਾ ਹੀ ਇਤਿਹਾਸਿਕ ਤੌਰ ਤੇ ਅਤੇ ਨਾ ਹੀ ਸਮਾਜਿਕ ਨਿਯਮਾਂ ਅਨੁਸਾਰ ਮੰਨਣਯੋਗ ਹਨ। ਹੋਰ ਤਾਂ ਹੋਰ ਗੁਰਿਆਈ ਦੀ ਮਹਾਨ ਪਦ ਪਦਵੀ ਸਾਹਮਣੇ ਵੀ ਇਹ ਵਿਆਹ ਮਹੱਤਵਹੀਣ ਹੀ ਹੋ ਕੇ ਰਹਿ ਜਾਂਦੇ ਹਨ। ਗੁਰੂ ਜੀ ਦੇ ਵਿਆਹਾਂ ਦੀ ਕੋਈ ਤਰੀਕ ਉਪਲਬਧ ਨਹੀਂ ਹੈ। ਵੱਡੇ ਸਾਹਿਬਜ਼ਾਦੇ ਦਾ ਜਨਮ ਸਾਲ ਆਮ ਤੌਰ ਤੇ ਸੋਲਾਂ ਸੌ ਅਠਾਸੀ ਈਸਵੀ ਮੰਨਿਆ ਜਾਂਦਾ ਹੈ, ਭਾਵ ਕਿ ਭੰਗਾਣੀ ਦੀ ਲੜਾਈ ਤੋਂ ਕੁਝ ਮਹੀਨੇ ਬਾਅਦ ਗੁਰੂ ਜੀ ਦਾ ਜਨਮ ਸੋਲਾਂ ਸੌ ਛਿਆਹਠ ਈਸਵੀ ਦਾ ਮੰਨਿਆ ਜਾ ਰਿਹਾ ਹੈ, ਤਾਂ ਇਸ ਸਮੇਂ ਗੁਰੂ ਜੀ ਦੀ ਉਮਰ ਬਾਈ ਸਾਲਾਂ ਸੀ। ਪਰ ਇਸ ਸ਼ਹਿਜ਼ਾਦੇ ਦਾ ਜਨਮ ਦੂਜੀ ਪਤਨੀ ਮਾਤਾ ਸੁੰਦਰੀ ਜੀ ਦੀ ਕੁੱਖ ਵਿੱਚੋਂ ਹੋਇਆ ਮੰਨਿਆ ਜਾਂਦਾ ਹੈ। ਜੇ ਇਸ ਦੂਸਰੀ ਸ਼ਾਦੀ ਦੀ ਮਿਤੀ ਸਾਹਿਬਜ਼ਾਦੇ ਦੇ ਜਨਮ ਤੋਂ ਪਰ ਪਰੰਪਰਾ ਅਨੁਸਾਰ ਡੇਢ ਸਾਲ ਪਹਿਲਾਂ ਹੋਈ ਮੰਨ ਲਈ ਜਾਵੇ, ਤਾਂ ਇਸ ਦਾ ਭਾਵ ਹੈ ਕਿ ਦੂਸਰਾ ਵਿਆਹ ਸੋਲਾਂ ਸੌ ਛਿਆਸੀ ਸਤਾਸੀ ਵਿੱਚ ਹੋਇਆ ਸੀ। ਇਹ ਸਮਾਂ ਪਾਉਂਟਾ ਸਾਹਿਬ ਵਿਖੇ ਰਹਿਣ ਦਾ ਹੈ, ਪਰ ਪਾਉਂਟਾ ਸਾਹਿਬ ਵਿਖੇ ਜਾਂ ਇਸ ਦੇ ਆਲੇ ਦੁਆਲੇ ਗੁਰੂ ਜੀ ਦੇ ਵਿਆਹ ਦੀ ਕੋਈ ਵੀ ਯਾਦਗਾਰ ਨਹੀਂ ਹੈ। ਗੁਰੂ ਜੀ ਦੀ ਯਾਦ ਵਿੱਚ ਗੁਰਦੁਆਰੇ ਹਰ ਥਾਂ ਬਣਾ ਰੱਖੇ ਹਨ। ਇੱਥੋਂ ਤੱਕ ਕਿ ਬੜੀਆਂ ਹੀ ਸਧਾਰਨ ਜਿਹੀਆਂ ਯਾਦਗਾਰਾਂ ਵੀ ਸੰਭਾਲ ਕੇ ਰੱਖੀਆਂ ਹੋਈਆਂ ਹਨ, ਜਿਵੇਂ ਕਿ ਦਾਤਣ ਕਰਨ ਦੀ ਯਾਦਗਾਰ ਆਦਿ। ਵਿਆਹ ਵਰਗੀ ਘਟਨਾ ਤਾਂ ਜੀਵਨ ਦੀ ਬੜੀ ਹੀ ਮਹੱਤਵਪੂਰਨ ਘਟਨਾ ਹੁੰਦੀ ਹੈ। ਇਸ ਦੀ ਸੰਭਾਲ ਨਾ ਕਰਨੀ ਬੜਾ ਹੀ ਵੱਡਾ ਨੁਕਤਾ ਹੈ। ਗੁਰੂ ਜੀ ਦੇ ਪਹਿਲੇ ਵਿਆਹ ਦੀ ਯਾਦਗਾਰ ਗੁਰੂ ਕਾ ਲਾਹੌਰ ਅਸਥਾਨ ਹੈ, ਜਿਹੜਾ ਅਨੰਦਪੁਰ ਸਾਹਿਬ ਦੇ ਨੇੜੇ ਹੀ ਹੈ। ਨਿਸ਼ਚਿਤ ਹੈ ਕਿ ਇੱਕ ਪਹਿਲੀ ਸ਼ਾਦੀ ਅਨੰਦਪੁਰ ਸਾਹਿਬ ਰਹਿਣ ਸਮੇਂ, ਅਰਥਾਤ ਸੋਲਾਂ ਸੌ ਪਚਾਸੀ ਤੋਂ ਪਹਿਲਾਂ ਕਿਸੇ ਸਮੇਂ ਹੋਈ ਹੋਵੇਗੀ। ਸੋਲਾਂ ਸੌ ਪਚਾਸੀ ਵਿੱਚ ਗੁਰੂ ਸਾਹਿਬ ਪਾਉਂਟਾ ਸਾਹਿਬ ਨੂੰ ਚਲੇ ਗਏ ਸਨ। ਇਹ ਪਹਿਲੀ ਸ਼ਾਦੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਤੋਂ ਪਿੱਛੋਂ ਹੋਈ ਸੀ। ਇਸ ਤਰ੍ਹਾਂ ਇਸ ਪਹਿਲੀ ਸ਼ਾਦੀ ਦਾ ਸਾਲ ਜੇਕਰ ਦਲੀਲ ਦੇ ਆਧਾਰ ਤੇ ਮੰਨੀਏ ਤਾਂ ਸੋਲਾਂ ਸੌ ਅੱਸੀ ਅਤੇ ਸੋਲਾਂ ਸੌ ਚੁਰਾਸੀ ਦੇ ਵਿਚਕਾਰਲੇ ਸਮੇਂ ਵਿੱਚ ਹੀ ਹੋਣਾ ਚਾਹੀਦਾ ਹੈ, ਭਾਵ ਕਿ ਗੁਰੂ ਜੀ ਦੀ ਉਮਰ ਦੇ ਚੌਦਾਂ ਅਤੇ ਅਠਾਰਾਂ ਸਾਲਾਂ ਦੇ ਵਿੱਚ ਵਿੱਚ। ਜੇਕਰ ਇਸ ਉਮਰ ਵਿੱਚ ਗੁਰੂ ਜੀ ਦਾ ਵਿਆਹ ਮਾਤਾ ਜੀਤੋ ਜੀ ਨਾਲ ਗੁਰੂ ਕੇ ਲਾਹੌਰ ਵਿਖੇ ਹੋਇਆ ਸੀ, ਜਿਹੜਾ ਕਿ ਠੀਕ ਹੈ, ਤਾਂ ਗੁਰੂ ਜੀ ਦੀ ਵੀਹ ਇੱਕੀ ਸਾਲ ਦੀ ਉਮਰ ਤੱਕ ਜਿਹੜੀ ਕਿਹੜੀ ਐਸੀ ਸਮੱਸਿਆ ਆ ਗਈ ਕਿ ਬਾਈ ਸਾਲਾਂ ਦੀ ਉਮਰ ਵਿੱਚ ਦੂਜਾ ਵਿਆਹ ਮਾਤਾ ਸੁੰਦਰੀ ਜੀ ਨਾਲ ਕਰਨਾ ਪਿਆ ਸੀ। ਜੇਕਰ ਦੂਜਾ ਵਿਆਹ ਇਸ ਬਿਨਾਂ ਬਿਨਾ ਤੇ ਮੰਨ ਲਿਆ ਜਾਵੇ ਕਿ ਪਹਿਲੇ ਵਿਆਹ ਵਿੱਚੋਂ ਕੋਈ ਔਲਾਦ ਨਹੀਂ ਹੋਈ ਸੀ, ਤਾਂ ਬਾਈ ਸਾਲਾਂ ਦੀ ਉਮਰ ਤੱਕ ਔਲਾਦ ਨਾ ਹੋਣ ਦਾ ਮਤਲਬ ਬੇਔਲਾਦਾ ਹੀ ਰਹਿਣ ਤੋਂ ਸੀ। ਸੰਤਾਨ ਸੱਠ ਸਾਲ ਦੀ ਉਮਰ ਤੱਕ ਹੁੰਦੀ ਰਹਿੰਦੀ ਹੈ। ਨਾਲੇ ਕਿਹੜੀ ਸੋਚ ਸੀ ਜਿਸ ਤਹਿਤ ਬਾਈ ਸਾਲਾਂ ਦੀ ਉਮਰ ਤੱਕ ਇਹ ਚਿੰਤਾ ਫੈਲ ਗਈ ਸੀ ਕਿ ਗੁਰੂ ਜੀ ਦੇ ਘਰ ਕੋਈ ਸੰਤਾਨ ਨਹੀਂ ਹੋ ਰਹੀ? ਚਾਰ ਸਾਹਿਬਜ਼ਾਦਿਆਂ ਵਿੱਚੋਂ ਪਹਿਲਾ ਤੇ ਵੱਡਾ ਸਾਹਿਬਜ਼ਾਦਾ ਅਜੀਤ ਸਿੰਘ ਦੂਸਰੀ ਪਤਨੀ ਮਾਤਾ ਸੁੰਦਰੀ ਜੀ ਦੇ ਪੇਟ ਵਿੱਚੋਂ ਅਤੇ ਛੋਟੇ ਤਿੰਨ ਸਾਹਿਬਜ਼ਾਦੇ ਪਹਿਲੀ ਪਤਨੀ ਮਾਤਾ ਜੀਤੋ ਜੀ ਦੇ ਪੇਟ ਵਿੱਚੋਂ ਜਨਮੇ ਮੰਨੇ ਜਾਂਦੇ ਹਨ।
ਜੇ ਪਹਿਲੀ ਸ਼ਾਦੀ ਵਿੱਚੋਂ ਬਾਅਦ ਵਿੱਚ ਤਿੰਨ ਪੁੱਤਰ ਜਨਮ ਲੈ ਸਕਦੇ ਹਨ ਤਾਂ ਬਾਈ ਸਾਲਾਂ ਦੀ ਉਮਰ ਤੱਕ ਇਹ ਗੱਲ ਉਡੀਕੀ ਨਹੀਂ ਸੀ ਜਾ ਸਕਦੀ। ਛੋਟੇ ਸਾਹਿਬਜ਼ਾਦੇ ਫਤਿਹ ਸਿੰਘ ਦਾ ਜਨਮ ਸੋਲਾਂ ਸੌ ਨੜਿਨਵੇਂ ਈਸਵੀ ਵਿੱਚ ਹੋਇਆ ਮੰਨਿਆ ਗਿਆ ਹੈ। ਇਸ ਦਾ ਮਤਲਬ ਹੈ ਸੋਲਾਂ ਸੌ ਨੜਿਨਵੇਂ ਤੱਕ ਮਾਤਾ ਸੁੰਦਰੀ ਜੀ ਅਤੇ ਮਾਤਾ ਜੀਤੋ ਜੀ ਵੀ ਜੀਵਨ ਜੀ ਰਹੀਆਂ ਸਨ। ਫਿਰ ਖਾਲਸੇ ਦੀ ਸਾਜਨਾ ਵੇਲੇ ਸੋਲਾਂ ਸੌ ਨੜਿਨਵੇਂ ਮਾਤਾ ਸਾਹਿਬ Kaur ਦਾ ਨਾਂ ਕਿਵੇਂ ਜੁੜ ਗਿਆ, ਜਦੋਂ ਕਿ ਜੁੜਨਾ ਚਾਹੀਦਾ ਸੀ ਤਾਂ ਮਾਤਾ ਜੀਤੋ ਜੀ ਦਾ ਤੇ ਜਾਂ ਮਾਤਾ ਸੁੰਦਰੀ ਜੀ ਦਾ। ਪਰ ਹੋ ਗਿਆ ਸਾਰਾ ਕੁਝ ਉਲਟਾ। ਕੀ ਇਹ ਮੰਨ ਲਿਆ ਜਾਵੇ ਕਿ ਸੋਲਾਂ ਸੌ ਨੜਿਨਵੇਂ ਤੱਕ ਮਾਤਾ ਸਾਹਿਬ Kaur ਜੀ ਨਾਲ ਵੀ ਤੀਜਾ ਵਿਆਹ ਹੋ ਗਿਆ ਸੀ? ਇਹ ਦਲੀਲ ਵੀ ਥੋ ਥੋਪੀ ਹੈ ਕਿ ਮਾਤਾ ਸਾਹਿਬ Kaur ਦਾ ਕੁਆਰਾ ਡੋਲਾ ਸੀ। ਕੁਆਰਾ ਡੋਲਾ ਤੋਂ ਭਾਵ ਹੈ ਕਿ ਬਿਨਾਂ ਵਿਆਹ ਕਰਵਾਏ ਹੀ ਇੱਕ ਕੁਆਰੀ ਲੜਕੀ ਨੂੰ ਨਾਲ ਰੱਖੀ ਰੱਖਣਾ। ਇਸ ਤਰ੍ਹਾਂ ਦੀ ਗੱਲ ਦਾ ਉੱਕਾ ਹੀ ਮੰਨਣਯੋਗ ਨਹੀਂ ਹੈ। ਅਜਿਹੀਆਂ ਗੱਲਾਂ ਦੇ ਸਮਾਜਿਕ ਚਰਚੇ ਬਹੁਤ ਮਾੜੇ ਹੁੰਦੇ ਹਨ। ਗੁਰੂ ਜੀ ਦੀ ਪਦਵੀ ਬਹੁਤ ਵੱਡੀ ਹੈ, ਇਤਨੀ ਵੱਡੀ ਕਿ ਇਸ ਤੋਂ ਵੱਡਾ ਸਿਰਫ ਅਕਾਲ ਪੁਰਖ ਹੀ ਹੁੰਦਾ ਹੈ। ਗੁਰੂ ਜੀ ਦਾ ਇੱਕ ਇੱਕ ਬਚਨ ਮੰਨਣਯੋਗ ਹੁੰਦਾ ਹੈ ਅਤੇ ਜੀਵਨ ਦਾ ਇੱਕ ਇੱਕ ਕੰਮ ਨਸੀਹਤ ਦੇਣ ਯੋਗ ਹੁੰਦਾ ਹੈ। ਗੁਰੂ ਜੀ ਦਾ ਹਰ ਹੁਕਮ ਅਤੇ ਹਰ ਆਦੇਸ਼ ਆਦਰਸ਼ ਭਰਿਆ ਹੁੰਦਾ ਹੈ। ਵਿਆਹ ਤਾਂ ਗੁਰੂ ਦੇ ਜੀਵਨ ਦਾ ਇੱਕ ਐਸਾ ਵਾਕਿਆ ਹੁੰਦਾ ਹੈ ਜਿਹੜਾ ਦੁਨੀਆਂਦਾਰੀ ਲਈ ਗ੍ਰਹਿਸਥੀ ਜੀਵਨ ਜੀਣ ਵਾਲਾ ਲਈ ਸਿੱਖਿਆ ਦਾ ਇੱਕ ਮਾਡਲ ਹੁੰਦਾ ਹੈ। ਜਿਸ ਤਰੀਕੇ ਅਨੁਸਾਰ ਸਾਡੇ ਨੀਮ ਹਕੀਮ ਲੇਖਕਾਂ ਨੇ ਗੁਰੂ ਜੀ ਦੇ ਵਿਆਹ ਕਰਵਾਏ ਹਨ, ਉਹ ਨਾ ਸਿਰਫ ਇਹਨਾਂ ਲੇਖਕਾਂ ਦੀ ਅਕਲ ਦਾ ਦਿਵਾਲਾ ਕੱਢਦੇ ਹਨ, ਸਗੋਂ ਗੁਰੂ ਜੀ ਦੇ ਜੀਵਨ ਨੂੰ ਵੀ ਇੱਕ ਮਖੌਲ ਦੀ ਤਰ੍ਹਾਂ ਬਣਾ ਦਿੰਦੇ ਹਨ। ਅਸਲ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਹੀ ਵਿਆਹ ਹੋਇਆ ਸੀ। ਇਹ ਵਿਆਹ ਮਾਤਾ ਜੀਤੋ ਜੀ ਨਾਲ ਹੀ ਗੁਰੂ ਕੇ ਲਾਹੌਰ ਵਿਖੇ ਹੋਇਆ ਸੀ। ਗੁਰੂ ਕੇ ਲਾਹੌਰ ਤੋਂ ਬਿਨਾਂ ਹੋਰ ਕੋਈ ਵੀ ਐਸੀ ਯਾਦਗਾਰ ਨਹੀਂ ਹੈ ਜਿਹੜੀ ਗੁਰੂ ਜੀ ਦੇ ਕਿਸੇ ਹੋਰ ਵਿਆਹ ਦੀ ਗਵਾਹੀ ਭਰਦੀ ਹੋਵੇ। ਇਸ ਵਿਆਹ ਦੀ ਲੜੀਵਾਰ ਕੜੀ ਇਉਂ ਜੁੜਦੀ ਹੈ। ਮਾਤਾ ਜੀਤੋ ਜੀ ਪੇਕਾ ਨਾਂ ਸੀ ਅਤੇ ਸੁੰਦਰੀ ਜੀ ਸਹੁਰੇ ਦਾ ਘਰ ਦਾ ਨਾਂ ਸੀ। ਪੰਜਾਬੀ ਸਮਾਜ ਵਿੱਚ ਆਮ ਤੌਰ 'ਤੇ ਧੀਆਂ ਦੇ ਦੋ ਦੋ ਨਾਂ ਚੱਲਦੇ ਆਉਣ ਦੀ ਪਰੰਪਰਾ ਹੈ। ਮਾਪਿਆਂ ਦਾ ਲਾਡ ਭਰਿਆ ਨਾਂ ਹੋਰ ਹੁੰਦਾ ਹੈ ਤੇ ਛੋਟਾ ਹੁੰਦਾ ਹੈ। ਸਹੁਰਿਆਂ ਵੱਲੋਂ ਦਿੱਤਾ ਗਿਆ ਨਾਂ ਹੋਰ ਹੁੰਦਾ ਹੈ ਤੇ ਉਸ ਵਿੱਚ ਨਵੀਂ ਵਹੁਟੀ ਦੇ ਆਉਣ ਦਾ ਚਾਅ ਭਰਿਆ ਹੁੰਦਾ ਹੈ। ਸਹੁਰੇ ਘਰ ਨੇ ਜੀਤੋ ਜੀ ਨੂੰ ਸੁੰਦਰ ਰੂਪ ਵਿੱਚ ਦੇਖ ਕੇ ਉਸ ਦਾ ਨਾਂ ਸੁੰਦਰੀ ਰੱਖਿਆ। ਇਸ ਤਰ੍ਹਾਂ ਇੱਕੋ ਹੀ ਲੜਕੀ ਜੀਤੋ ਅਤੇ ਸੁੰਦਰੀ ਦੇ ਨਾਂ ਹੇਠ ਵਿਚਰਦੀ ਰਹੀ ਸੀ। ਸੋਲਾਂ ਸੌ ਨੜਿਨਵੇਂ ਵਿੱਚ ਅਮਰੀ ਅੰਮ੍ਰਿਤ ਦੀ ਰਸਮ ਅਦਾ ਕਰਨ ਸਮੇਂ ਵਿਅਕਤੀ ਦੇ ਪਹਿਲੇ ਨਾਂ ਰੱਦ ਕਰੇ ਕਰਕੇ ਨਵੇਂ ਨਾਂ ਰੱਖੇ ਗਏ ਸਨ, ਜਿਵੇਂ ਕਿ ਪੰਜ ਪਿਆਰਿਆਂ ਦੇ ਪਹਿਲੇ ਨਾਮ ਬਦਲ ਕੇ ਨਵੇਂ ਨਾਮ ਰੱਖੇ ਗਏ ਸਨ। ਵੈਸੇ ਵੀ ਅੰਮ੍ਰਿਤਧਾਰੀ ਵਿਅਕਤੀ ਦਾ ਪਹਿਲਾ ਜੀਵਨ ਪਿਛੋਕੜ ਖਤਮ ਹੋ ਜਾਂਦਾ ਹੈ। ਅੰਮ੍ਰਿਤ ਛਕਣ ਤੋਂ ਬਾਅਦ ਅੰਮ੍ਰਿਤਧਾਰੀ ਵਿਅਕਤੀ ਨਵਾਂ ਜੀਵਨ ਸ਼ੁਰੂ ਕਰਦਾ ਹੈ। ਇਹ ਪਰੰਪਰਾ ਅੱਜ ਤੋਂ ਤੀਹ ਪੈਂਤੀ ਵਰ੍ਹੇ ਪਹਿਲਾਂ ਤੱਕ ਅਪਣਾਈ ਜਾਂਦੀ ਸੀ। ਅੱਜ ਸਕੂਲਾਂ ਤੇ ਕਾਲਜਾਂ ਤੇ ਯੂਨੀਵਰਸਿਟੀਆਂ ਵਿੱਚ ਜਨਮ ਸਰਟੀਫਿਕੇਟ ਦੀਆਂ ਸਮੱਸਿਆਵਾਂ ਕਰਕੇ ਉਹ ਪਰੰਪਰਾ ਛੱਡ ਦਿੱਤੀ ਗਈ ਹੈ।
ਇਸ ਵਿਚਾਰ ਦੀ ਰੋਸ਼ਨੀ ਵਿੱਚ ਇਹ ਕਿਹਾ ਜਾ ਸਕਦਾ ਹੈ ਕਿ ਸੋਲਾਂ ਸੌ ਨੜਿਨਵੇਂ ਦੀ ਅੰਮ੍ਰਿਤ ਦੀ ਰਸਮ ਵੇਲੇ ਮਾਤਾ ਜੀਤੋ ਦਾ ਜਿਹੜਾ ਸਹੁਰਾ ਨਾਂ ਸੁੰਦਰੀ ਸੀ, ਉਸ ਨੂੰ ਵੀ ਬਦਲ ਬਦਲਾ ਕੇ ਸਾਹਿਬ Kaur ਕਰ ਦਿੱਤਾ ਸੀ। ਨਾਵਾਂ ਦੇ ਪਿੱਛੇ ਅਰਥ ਕੋਈ ਵੀ ਹੋ ਸਕਦੇ ਹਨ, ਪਰ ਹੈ ਇਹ ਹਕੀਕਤ। ਗੁਰੂ ਗੋਬਿੰਦ ਸਿੰਘ ਜੀ ਦੇ ਖਾਲਸਾ ਦੇ ਪਿਤਾ ਪ੍ਰਵਾਨ ਹੋਏ ਅਤੇ ਮਾਤਾ ਸਾਹਿਬ Kaur ਖਾਲਸੇ ਦੀ ਮਾਤਾ ਪ੍ਰਵਾਨ ਹੋਈ। ਮਾਤਾ ਸਾਹਿਬ Kaur ਤੀਜੇ ਵਿਆਹ ਦੀ ਪਤਨੀ ਨਹੀਂ ਸੀ, ਸਗੋਂ ਮਾਤਾ ਜੀਤੋ ਜੀ ਦਾ ਤੀਜਾ ਨਾਂ ਸੀ ਜੋ ਅੰਮ੍ਰਿਤ ਦੀ ਰਸਮ ਨਾਲ ਸ਼ੁਰੂ ਹੋਇਆ ਸੀ।